ਸਰੋਂ ਦੇ ਤੇਲ 'ਚ ਤੇ ਦੇਸੀ ਤਰੀਕੇ ਨਾਲ ਸਾਡੇ ਬਾਪੂ ਜੀ ਬਣਾਉਂਦੇ ਨੇ, ਕੋਈ ਹਲਵਾਈ ਆ ਉਹ ਤੋਂ ਨਹੀਂ ਬਣਵਾਉਂਦੇ ਆਪਾਂ। ਇੱਕ ਆਪਣੀ ਪੇਂਡੂ ਰੈਸਪੀ ਆ ਘਰਾਂ ਦੀ ਆਪਣੀ ਆਮ ਤੇ ਦੇਸੀ ਤੇ ਤਾਕਤ ਭਰਪੂਰ ਰੈਸਪੀ ਆਪਣੀ।
ਤੁਹਾਡਾ ਕੋਈ ਰਿਸ਼ਤੇਦਾਰ ਵੀਰ ਆ ਗਿਆ ਜਾਂ ਕੋਈ ਤੁਸੀਂ ਪਾਰਟੀ ਕਰਨੀ ਹੈ, ਥੋੜਾ ਬਹੁਤ ਫੰਕਸ਼ਨ ਕਰਨਾ, ਤੁਹਾਨੂੰ ਕੋਈ ਮੱਥਾ ਮਾਰਨ ਦੀ ਲੋੜ ਨਹੀਂ। ਸਿਰਫ ਇਹਦੇ ਵਿੱਚੋਂ ਪਹਿਲਾਂ ਇੱਕ ਕੜਛੀ ਪਾਣੀ ਦੀ ਗਰਮ ਕਰੋ।
ਲੈ ਵੀ ਸੰਗਰੂਰ ਵਾਲਿਓ, ਤੁਹਾਡੇ ਵਾਸਤੇ ਫੇਰ ਲੈ ਕੇ ਆ ਗਏ ਬਈ ਰੰਧਾਵੇ ਵਾਲੇ ਬੱਕਰੇ ਦਾ ਅਚਾਰ, ਮੁਰਗੇ ਦਾ ਅਚਾਰ ਅਤੇ ਮੱਛੀ ਦਾ ਅਚਾਰ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਆਪਾਂ ਖੜੇ ਆਂਗੇ ਸੰਗਰੂਰ ਸ਼ਹਿਰ ਦੇ ਵਿੱਚ ਪੁਲਿਸ ਲਾਈਨ ਦੇ ਬਿਲਕੁਲ ਨੇੜੇ। ਪੁਰਾਣਾ ਕਾਊਂਟਰ ਹੈਗਾ, ਪਿਛਲੇ ਸੀਜ਼ਨ ਤੋਂ ਕਾਊਂਟਰ ਆਪਣਾ ਇਹ, ਠੀਕ ਆ, ਜਿੱਥੇ ਆਪਾਂ ਅੱਜ ਦੀ ਡੇਟ ਤੋਂ ਸ਼ੁਰੂ ਕਰ ਚੁੱਕੇ ਹਾਂ ਜੀ। ਬਹੁਤ ਕਸਟਮਰ ਇੱਥੋਂ ਮੁੜਦੇ ਸੀ, ਜਿਹਦੇ ਵਿੱਚ ਤੁਸੀਂ ਸਾਡੀਆਂ ਚਾਰ ਵੈਰਾਈਟੀਆਂ ਦੇਖ ਸਕਦੇ ਹੋ। ਬੱਕਰੇ ਦਾ ਅਚਾਰ ਹੋ ਗਿਆ, ਮੁਰਗੇ ਦਾ ਅਚਾਰ, ਮੱਛੀ ਦਾ ਅਚਾਰ ਤੇ ਨਵੀਂ ਆਈਟਮ ਹਾਂਡੀ ਚਿਕਨ ਤੇ ਬਾਈ ਜੀ ਸੂਪ।
ਹਾਂਡੀ ਚਿਕਨ। ਸੂਪ।
ਠੀਕ ਹੈ ਜੀ।
ਇਹ ਚੀਜ਼ ਨਵੀਂ ਲੈ ਕੇ ਆਏ ਬਾਈ ਆਪਾਂ ਐਤਕੀ?
ਇਹ ਆਈਟਮ ਨਵੀਂ ਲੈ ਕੇ ਆਏ ਜੀ। ਜਿਵੇਂ ਕਈ ਵਾਰ ਘਰਾਂ 'ਚ ਕੋਈ ਮਰੀਜ਼ ਹੁੰਦਾ ਜਾਂ ਕੋਈ ਹੱਡੀ ਟੁੱਟ ਗਈ ਜਾਂ ਕੋਈ ਲੋੜ ਮੁਤਾਬਕ ਐਨਰਜੀ ਭਰਪੂਰ ਸੋਰਸਸ ਹੈ ਇਹ ਸੂਪ। ਬਿਲਕੁਲ ਛੋਟੀ ਜਿਹੀ ਆਈਟਮ ਹੈ, ਇਹਦਾ 200 ਰੁਪਏ ਰੇਟ ਹੈ ਜੀ।
ਠੀਕ ਹੈ ਜੀ।
ਬੱਕਰੇ ਦਾ ਅਚਾਰ 900 ਰੁਪਏ ਜੀ, ਮੱਛੀ ਦਾ 900 ਹੈ, ਦੇਸੀ ਮੁਰਗੇ ਦਾ 800 ਹੈ ਜੀ, ਹਾਂਡੀ ਚਿਕਨ 750 ਹੈ ਤੇ ਸੂਪ ਵਾਲਾ ਡੱਬਾ ਸਿਰਫ 200 ਰੁਪਏ ਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਵੀਰ ਸਾਡਾ ਮਿੰਟੂ ਇੱਥੇ ਬੈਠਿਆ ਕਰੂ। ਤੇ ਮਿੰਟੂ ਜੀ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ।
ਕੁਆਲਿਟੀ ਦੱਸੋ ਬਾਈ ਆਪਣੇ ਅਚਾਰ ਦੀ, ਕੀ ਕੁਆਲਿਟੀ ਹੈ ਜੀ?
ਕੁਆਲਿਟੀ ਵੀਰੇ ਆ ਵੈਸੇ ਤਾਂ ਆਪਣੇ ਜਿਹੜੇ ਲੋਕ ਖਾਂਦੇ ਨੇ ਆਪਣੇ ਭਰਾਵਾਂ ਨੂੰ ਪਤਾ ਹੀ ਆ, ਪਰ ਅਸੀਂ ਆਪਦੀ ਤਰਫੋਂ ਦੇਸੀ ਤੇ ਸ਼ੁੱਧ ਤੇ ਤਾਜ਼ਾ ਜਿਹੜੀ ਮਤਲਬ ਕਿ ਸਾਡੀ ਕੋਸ਼ਿਸ਼ ਆ ਅਗਲੇ ਨੂੰ ਭਰਪੂਰ ਜਿਹੜੀ ਮੰਤਵ ਲਈ ਅਗਲਾ ਲੈਂਦਾ ਇਹਨੂੰ ਅਚਾਰ ਨੂੰ, ਸਾਨੂੰ ਐ ਵੀ ਅਸੀਂ ਉਹ ਤੇ ਪੂਰੇ ਉਤਰ ਸਕੀਏ।
ਹਾਂਜੀ। ਹਾਂਜੀ।
ਉਹ ਚੀਜ਼ਾਂ ਦਾ ਧਿਆਨ ਰੱਖ ਕੇ ਸਾਰੇ ਦੇਸੀ ਮਸਾਲਿਆਂ 'ਚ, ਸਰੋਂ ਦੇ ਤੇਲ 'ਚ ਤੇ ਦੇਸੀ ਤਰੀਕੇ ਨਾਲ ਸਾਡੇ ਬਾਪੂ ਜੀ ਬਣਾਉਂਦੇ ਨੇ, ਕੋਈ ਹਲਵਾਈ ਆ ਉਹ ਤੋਂ ਨਹੀਂ ਬਣਵਾਉਂਦੇ ਆਪਾਂ।
ਠੀਕ ਹੈ ਜੀ।
ਇੱਕ ਆਪਣੀ ਪੇਂਡੂ ਰੈਸਪੀ ਆ ਘਰਾਂ ਦੀ ਆਪਣੀ ਆਮ ਤੇ ਦੇਸੀ ਤੇ ਤਾਕਤ ਭਰਪੂਰ ਰੈਸਪੀ ਆਪਣੀ ਇਹ ਵੀਰੇ।
ਦੇਸੀ ਮਸਾਲਾ ਬਾਈ, ਜਮਾ ਦੇਸੀ ਮਸਾਲਾ ਹੈਗਾ,
ਠੀਕ ਹੈ।
ਜਮਾਂ ਹੀ ਦੇਸੀ ਮਸਾਲਿਆਂ ਨਾਲ
ਹੂੰ।
ਪੁਰਾਣੀਆਂ ਜੜੀਆਂ ਬੂਟੀਆਂ ਤੋਂ। ਪਤਾ ਕੀ ਆ, ਬੱਕਰੇ ਦਾ ਅਚਾਰ ਜਿਸ ਤਰ੍ਹਾਂ ਮਿੰਟੂ ਬਾਈ ਨੇ ਕਿਹਾ ਵੀ ਸਾਡੀ ਦੇਸੀ ਰੈਸਪੀ ਆ, ਉਸੇ ਤਰ੍ਹਾਂ ਇੱਕ ਗੱਲ ਬਿਲਕੁਲ ਕਲੀਅਰ ਹੈਗੀ ਵੀ ਮਟਨ ਤੁਹਾਨੂੰ ਬਹੁਤ ਮਾਰਕੀਟ ਦੇ ਵਿੱਚੋਂ ਮਿਲ ਜੂਗਾ, ਸਾਡਾ ਜਿਹੜਾ ਮਸਾਲੇ ਦਾ ਟੇਸਟ ਹੈ ਉਹ ਤੁਹਾਨੂੰ ਕਿਤੋਂ ਵੀ ਨਹੀਂ ਮਿਲਦਾ।
ਹਾਂਜੀ, ਪੱਕੀ ਗੱਲ ਹੈ ਜੀ।
ਇਹ ਸਾਡੀ ਗਰੰਟੀ ਆ, ਵੱਖਰਾ ਹੀ ਟੇਸਟ ਹੈ, ਵੱਖਰਾ ਹੀ ਟੇਸਟ ਆ।
ਲੈ ਵੀ ਮਿੱਤਰੋ, ਜਾਣੀ ਕਿ ਬਈ ਜਿਹੜਾ ਟੇਸਟ ਹੈਗਾ ਬਾਈ ਕਹਿੰਦਾ ਵੀ ਸਾਡਾ ਸਾਰਿਆਂ ਤੋਂ ਡਿਫਰੈਂਟ ਹੀ ਹੋਊਗਾ, ਉਹ ਤਾਂ ਪਤਾ ਲੱਗੂ ਜੇ ਇੱਕ ਵਾਰ ਖਾਓਗੇ ਯਾਰ, ਹਨਾ।
ਖਾਓਗੇ।
ਬਿਲਕੁਲ, ਮੱਛੀ ਦਾ ਅਲੱਗ ਟੇਸਟ ਹੋਊ, ਮੁਰਗੇ ਦਾ ਅਲੱਗ ਟੇਸਟ ਹੋਊ ਤੇ ਬੱਕਰੇ ਦੇ ਅਚਾਰ ਦਾ ਅਲੱਗ ਟੇਸਟ ਹੋਊ, ਸੂਪ ਦਾ ਅਲੱਗ ਟੇਸਟ ਹੋਊਗਾ।
ਹਾਂ। ਹਾਂਜੀ। ਹੂੰ। ਅਲੱਗ ਟੇਸਟ। ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਸਾਡੀ ਗਰੰਟੀ ਕੀ ਆ, ਉਹ ਮਿੰਟੂ ਬਾਈ ਦੱਸੂਗਾ।
ਹੂੰ।
ਸਾਡੀ ਗਾਰੰਟੀ, ਅਸੀਂ ਮਹੀਨੇ ਦੀ ਗਾਰੰਟੀ ਦਿੰਦੇ ਹਾਂ ਜੀ।
ਹਾਂਜੀ ਬਾਈ ਜੀ।
ਫਰਿੱਜ 'ਚ ਰੱਖਣਾ ਪਊ, ਕਿ ਇਹਨੂੰ ਪਾਣੀ ਨਾ ਲੱਗਣ ਦਿਓ, ਪ੍ਰੋਪਰ ਫਰਿੱਜ 'ਚ ਮੇਨਟੇਨ ਕਰਕੇ ਰੱਖੋ।
ਹਾਂਜੀ। ਹਾਂਜੀ।
ਜਦੋਂ ਤੁਹਾਡੇ ਕੋਲ ਆ ਗਿਆ ਤਾਂ ਇਹ ਖਰਾਬ ਨਹੀਂ ਹੁੰਦਾ।
ਠੀਕ ਹੈ ਜੀ।
ਤਾਂ ਖਰਾਬ ਕਈ ਵਾਰੀ ਆਪਣੀ ਅਣਗਹਿਲੀ ਨਾਲ ਆਪਾਂ ਬਾਹਰ ਰੱਖ ਲੈਂਦੇ ਹਾਂ ਜਾਂ ਹੋਰ, ਤਾਂ ਖਰਾਬ ਹੁੰਦਾ, ਵੈਸੇ ਖਰਾਬ ਨਹੀਂ ਹੁੰਦਾ। ਅਸੀਂ ਮਤਲਬ ਕਿ ਇੰਨਾ ਕੁ ਸੋਧ ਆ ਇਹਦੇ ਵਿੱਚ ਸਾਨੂੰ ਡੇ ਬਾਈ ਡੇ, ਬਦਲ ਕੇ ਸਾਲ ਪਰ ਸਾਲ, ਐਤਕੀ ਅਸੀਂ 100% ਤੇ ਪਹੁੰਚੇ ਆ ਕਿ ਕਿਸੇ ਨੂੰ ਨਿਰਾਸ਼ਤਾ ਨਹੀਂ ਹੋਊਗੀ।
ਠੀਕ ਹੈ ਜੀ।
ਨਹੀਂ ਪਹਿਲਾਂ ਵਿੱਚ ਪ੍ਰੋਬਲਮ ਆ ਜਾਂਦੀ ਸੀ, ਹੱਡ ਆ ਗਈ, ਉਹ ਆ ਗਏ, ਐਤਕੀ ਬਿਲਕੁਲ ਵੀ ਇਹੋ ਜਿਹੀ ਉਹ ਨਹੀਂ ਆਊਗੀ।
ਠੀਕ ਹੈ ਜੀ।
ਮਸ਼ੀਨੀ ਕਟਰ ਲਿਆਂਦਾ, ਮਸ਼ੀਨ ਨਾਲ ਕੱਟ ਰਹੇ ਹਾਂ ਅਸੀਂ।
ਹਾਂਜੀ।
ਮਸ਼ੀਨੀ ਕਟਰ ਨਾਲ ਕਰਕੇ ਸਾਰਾ ਕੁਝ ਡਿਜੀਟਲ ਬਣਾਤਾ, ਦੇਸੀ ਰੈਸਪੀ ਆ, ਡਿਜੀਟਲ ਤਰੀਕੇ ਨਾਲ ਤਿਆਰ ਕਰਤੀ।
ਅਗਰ ਤੁਹਾਡੇ, ਹਾਂਜੀ, ਤੁਹਾਡਾ ਕੋਈ ਰਿਸ਼ਤੇਦਾਰ ਵੀਰ ਆ ਗਿਆ ਜਾਂ ਕੋਈ ਤੁਸੀਂ ਪਾਰਟੀ ਕਰਨੀ ਹੈ, ਥੋੜ੍ਹਾ ਬਹੁਤ ਫੰਕਸ਼ਨ ਕਰਨਾ, ਤੁਹਾਨੂੰ ਕੋਈ ਮੱਥਾ ਮਾਰਨ ਦੀ ਲੋੜ ਨਹੀਂ।
ਠੀਕ ਹੈ ਜੀ, ਮਿਲੂ ਹਾਂਜੀ।
ਸਿਰਫ ਇਹਦੇ ਵਿੱਚੋਂ ਪਹਿਲਾਂ ਇੱਕ ਕੜਛੀ ਪਾਣੀ ਦੀ ਗਰਮ ਕਰੋ, ਫਿਰ ਤੁਸੀਂ ਇਹਦੇ ਵਿੱਚੋਂ ਕੱਢ ਕੇ ਮਟਨ ਗਰਮ ਕਰਕੇ ਖਾਣਾ ਤਾਂ ਮਟਨ ਖਾਓ। ਮੱਛੀ ਮੰਗਦੇ ਆ ਬੱਚੇ ਤਾਂ ਬੱਚਿਆਂ ਨੂੰ ਹਾਈ ਪ੍ਰੋਟੀਨ ਲੈਵਲ ਮੱਛੀ ਦਿਓ। ਅਗਰ ਦੇਸੀ ਮੁਰਗਾ ਮੰਗਦੇ ਆ ਤਾਂ ਦੇਸੀ ਮੁਰਗਾ ਦਿਓ।
ਠੀਕ ਹੈ ਜੀ, ਮਿਲੂ ਕਿੱਥੋਂ ਬਾਈ ਜੀ, ਮਿਲੂ ਕਿੱਥੋਂ?
ਸੂਪ ਮੰਗਦਾ ਤਾਂ ਸੂਪ।
ਹੁਣ ਐਂਡ ਤੇ ਆਪਾਂ ਇਹ ਚੀਜ਼ ਦੱਸ ਦਈਏ ਜੀ।
ਇਹ ਮਿਲੂ ਵੀਰੇ ਆਪਣਾ ਸੰਗਰੂਰ ਪੁਲਿਸ ਲਾਈਨ ਤੋਂ ਜਦੋਂ ਆਪਾਂ ਬਰਨਾਲੇ ਰੋਡ ਤੇ ਜਾਂਦੇ ਆ, ਗ੍ਰਿਡ ਕੋਲੇ ਆਪਣੀ ਸ਼ੌਪ ਆ, ਤੇ ਬਰਨਾਲੇ ਤੋਂ ਜਦੋਂ ਆਉਣੇ ਆ ਆਪਣੇ ਸੱਜੇ ਹੱਥ ਦੂਜੇ ਕੱਟ ਤੇ ਆ, 100 ਮੀਟਰ ਤੇ ਦੁਕਾਨ ਆ ਜੀ।
ਹਾਂਜੀ। ਠੀਕ ਹੈ ਜੀ।
ਮੇਨ ਰੋਡ ਤੇ ਆ, ਸਾਹਮਣੇ ਬੋਰਡ ਪਏ ਹੁੰਦੇ ਨੇ, ਆਪਣੀ ਗੱਡੀਆਂ ਬਾਹਰ ਖੜੇ ਹੁੰਦੇ ਨੇ ਤੇ ਖੰਭਿਆਂ ਤੇ। ਤੁਹਾਨੂੰ ਮਤਲਬ ਕਿ ਸੰਗਰੂਰ ਆ ਕੇ ਸਾਨੂੰ ਕਿਤੇ ਵੀ ਕਾਲ ਕਰ ਸਕਦੇ ਆ, ਤੁਹਾਨੂੰ ਪਹੁੰਚਾਵਾਂਗੇ। ਤੇ ਜਿਹਨੇ ਬਾਹਰ ਅੰਦਰ ਲੈਣਾ, ਕਿਸੇ ਬਾਈ ਨੇ ਪੰਜਾਬ 'ਚ ਕਿਤੇ ਲੈਣੀ ਹੈ ਡਿਲੀਵਰੀ, ਤਾਂ ਸਾਨੂੰ ਆਰਡਰ ਦਿਓ, ਅਸੀਂ ਥੋੜ੍ਹੇ ਜਿਹੇ ਖਰਚੇ ਤੇ ਮਤਲਬ ਕਿ ਉਹ ਕਰਕੇ ਤੁਹਾਡੇ ਤੱਕ ਪਹੁੰਚਾ ਦਾਂਗੇ। ਸਾਡੇ ਕੋਲ ਮੁੰਡੇ ਅਵੇਲੇਬਲ ਹੈਗੇ ਨੇ, ਉਹ ਅਸੀਂ ਅਗਲੇ ਦੇ ਸਾਰੇ ਹਰੇਕ ਜੇ ਇੱਥੋਂ ਜੇ ਆਰਡਰ ਆਊਗਾ ਸਾਨੂੰ ਸਾਰਾ ਆਰਡਰ ਭੁਗਤਾਵਾਂਗੇ।
ਪੈਸੇ ਬਾਅਦ ਚ ਬਾਈ ਜੀ, ਪਹਿਲਾਂ ਡਿਲੀਵਰੀ ਪਹੁੰਚਾਵਾਂਗੇ, ਠੀਕ ਆ?
ਠੀਕ ਹੈ ਜੀ।
ਪਹਿਲਾਂ ਪੈਸੇ ਨਹੀਂ ਅਸੀਂ ਪਾਉਂਦੇ। ਕਿਸੇ ਵੀ ਸੱਜਣ ਨੇ ਅਚਾਰ ਮੰਗਾਉਣਾ ਹੈ, ਦਿੱਤੇ ਹੋਏ ਕੰਟੈਕਟ ਤੇ ਕਾਲ ਕਰਕੇ ਆਓ ਜਾਂ ਫੋਨ ਕਰੋ, ਬੁਕਿੰਗ ਕਰਵਾਓ। ਇਹ ਅਚਾਰ ਜਦੋਂ ਤੁਹਾਡੇ ਹੱਥ ਦੇ ਵਿੱਚ ਪਹੁੰਚ ਗਿਆ, ਤੁਸੀਂ ਉਸ ਟਾਈਮ ਸਾਡੇ ਡਿਲੀਵਰੀ ਬੁਆਏ ਨੂੰ ਪੇਮੈਂਟ ਦੇਣੀ ਹੈ ਜੀ।
ਲੈ ਵੀ ਮਿੱਤਰੋ, ਜਿਹੜੇ ਜਿਹੜੇ ਮੇਰੇ ਵੀਰਾਂ ਦੇ ਬਾਈ ਮੂੰਹ 'ਚ ਪਾਣੀ ਆ ਗਿਆ, ਛੇਤੀ ਚੱਕ ਲਓ ਫੋਨ, ਸਕਰੀਨ ਦੇ ਉੱਪਰ ਨੰਬਰ ਹੈਗਾ, ਮੰਗਵਾ ਲਓ। ਰੰਧਾਵਾ ਬੱਕਰੇ ਦੇ ਅਚਾਰ, ਦੇਸੀ ਮੁਰਗੇ ਦਾ ਅਚਾਰ, ਮੱਛੀ ਦਾ ਅਚਾਰ ਤੇ ਹਾਂਡੀ ਚਿਕਨ ਤੇ ਨਾਲ ਜੀ ਸੂਪ। ਕਰ ਲਓ ਕਾਲ ਬਾਈ, ਧੰਨਵਾਦ ਜੀ।